ਹਾਂਜੀ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਮੈਂ ਗੁਰਿੰਦਰ ਤੁਹਾਡੇ ਨਾਲ ਫਿਰ ਤੋਂ ਜੁੜਿਆ ਤੇ ਅੱਜ ਫਿਰ ਇੱਕ ਬਰਾਊਜ਼ਿੰਗ ਕਰਦੇ ਹੋਏ ਚੰਗੀ ਪੋਸਟ ਦੇਖਣ ਨੂੰ ਮਿਲੀ, ਜਿਹੜੀ ਮੈਂ ਤੁਹਾਡੇ ਨਾਲ ਵੀਡੀਓ ਦੇ ਰਾਹੀਂ ਸਾਂਝੀਆਂ ਕਰਨੀਆਂ ਨੇ ਉਹ ਗੱਲਾਂ। ਇੰਸਟਾ ਦਾ ਟ੍ਰੈਂਡ ਆ ਅੱਜ ਕੱਲ੍ਹ, YouTube, Facebook ਆਪਾਂ ਸਾਰੀ ਬਰਾਊਜ਼ ਕਰਦੇ ਆ। ਮੈਂ ਹਮੇਸ਼ਾ ਕਹਿਣਾ ਹੁੰਨਾ ਕਿ ਪੋਜ਼ਿਟਿਵ ਚੀਜ਼ਾਂ ਜੇ ਦੇਖੋਗੇ ਤਾਂ ਪੋਜ਼ਿਟਿਵ ਚੀਜ਼ਾਂ ਹੀ ਤੁਹਾਨੂੰ ਸੁਜੈਸਟ ਹੋਣਗੀਆਂ, ਨੈਗੇਟਿਵਿਟੀ ਜ਼ਿਆਦਾ ਦੇਖੋਗੇ ਤਾਂ ਨੈਗੇਟਿਵਿਟੀ ਤੁਹਾਨੂੰ ਉਹ ਜ਼ਿਆਦਾ ਸੁਜੈਸਟ ਕਰਨਗੀਆਂ, ਜਿੰਨੀਆਂ ਵੀ ਐਪਸ ਨੇ, ਜਿੰਨੇ ਵੀ ਪਲੇਟਫਾਰਮ ਨੇ। ਸੋ ਮੇਰੀ ਆਦਤ ਆ ਜੀ ਕਿ ਕੋਈ ਵੀ ਬਰਾਊਜ਼ਿੰਗ ਕਰਦਾ ਹੋਵਾਂ, ਕੋਈ ਚੰਗੀ ਚੀਜ਼ ਹੀ ਦੇਖਣ ਦੀ ਕੋਸ਼ਿਸ਼ ਹੁੰਦੀ ਆ ਤਾਂ ਕਿ ਨੈਗੇਟਿਵਿਟੀ ਮੇਰੇ ਮੂਹਰੇ ਆਵੇ ਨਾ, ਜੇ ਆਉਂਦੀ ਆ ਤਾਂ ਮੈਂ ਉਹਨੂੰ ਹਾਈਡ ਕਰ ਦਿੰਦਾ ਤਾਂ ਕਿ ਅੱਗੇ ਤੋਂ ਉਹ ਆਵੇ ਨਾ। ਹੁਣ ਅੱਜ ਕਿਹੜੀ ਪੋਸਟ ਮੈਨੂੰ ਚੰਗੀ ਲੱਗੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਆ, ਆਜੋ ਮੈਂ ਕਰਦਾ ਸ਼ੁਰੂ ਵੀਡੀਓ। ਫੋਨ ਦੇ ਵਿੱਚੋਂ ਦੇਖ ਕੇ ਤੁਹਾਡੇ ਨਾਲ ਹੀ ਗੱਲਾਂ ਕਰਦਾ। ਹਿੰਦੀ ਦੇ ਵਿੱਚ ਆ, ਮੈਂ ਪੰਜਾਬੀ 'ਚ ਕਰੂੰਗਾ ਇਹ ਸਾਰੀ ਗੱਲ। ਕੁਝ ਖੂਬਸੂਰਤ ਲਾਈਨਸ ਨੇ, ਬਸ ਸੱਚਾਈਆਂ ਛੁਪੀਆਂ ਹੋਈਆਂ ਨੇ ਇਹਦੇ ਵਿੱਚ। ਕਹਿੰਦੇ ਜੀ ਕਿ ਇੱਕ ਸੱਚ ਲੁਕਿਆ ਹੁੰਦਾ ਜਦੋਂ ਕੋਈ ਇਨਸਾਨ ਕਹਿੰਦਾ ਇਹ ਮਜ਼ਾਕ ਸੀ ਯਾਰ। ਆਪਾਂ ਕਹਿੰਦੇ ਆ ਨਾ ਅਕਸਰ ਮਜ਼ਾਕ ਕਰਦਾ ਸੀ, ਪਰ ਉਹ ਮਜ਼ਾਕ ਜਿਹੜਾ ਆਪਾਂ ਕਰਦੇ ਆ ਨਾ, ਉਹਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਸੱਚਾਈ ਜ਼ਰੂਰ ਲੁਕੀ ਹੁੰਦੀ ਆ। ਕਈ ਬੰਦੇ ਪਤਾ ਕੀ ਕਰਦੇ ਨੇ ਕਿ ਸਾਹਮਣੇ ਵਾਲੇ ਨੂੰ ਉਹ ਤੇ ਦਾਅ ਲਾ ਕੇ ਦੇਖਦੇ ਨੇ, ਪਰਖਦੇ ਨੇ, ਉਹਨੂੰ ਗੱਲ ਕਹਿ ਦਿੰਦੇ ਨੇ ਵੀ ਜਿਹੜੀ ਉਹਨਾਂ ਦੇ ਦਿਲ ਦੇ ਵਿੱਚ ਹੁੰਦੀ ਆ। ਜੇ ਤਾਂ ਉਹਨੇ ਨਾਰਮਲ ਰਿਐਕਟ ਕੀਤਾ ਸਾਹਮਣੇ ਵਾਲੇ ਨੇ ਤਾਂ ਠੀਕ ਆ, ਉਹ ਮਜ਼ਾਕ ਨਹੀਂ ਸੀਗਾ, ਉਹ ਸੱਚਾਈ ਸੀ ਉਹਦੇ ਲਈ। ਜੇ ਉਹ ਗੁੱਸਾ ਕਰ ਗਿਆ ਫਿਰ ਸਾਹਮਣੇ ਵਾਲਾ ਬੰਦਾ ਅਕਸਰ ਕਹਿ ਦਿੰਦਾ ਯਾਰ ਮੈਂ ਤਾਂ ਮਜ਼ਾਕ ਕਰਦਾ ਸੀ, ਮੈਂ ਐਵੇਂ ਦਿਲ ਤੇ ਨਾ ਲਾ, ਮੈਂ ਤਾਂ ਐਵੇਂ ਹੀ ਤੈਨੂੰ ਕਿਹਾ, ਹਨਾ। ਹੁੰਦਾ ਨਾ, ਇਹ ਸੱਚਾਈ ਆ। ਸੋ ਫੈਕਟ ਆ ਕਿ ਜੋ ਵੀ ਆਪਾਂ ਕਿਸੇ ਦੇ ਨਾਲ ਮਜ਼ਾਕ ਕਰਦੇ ਆ ਉਹਦੇ ਵਿੱਚ ਸੱਚ ਜ਼ਰੂਰ ਲੁਕਿਆ ਹੁੰਦਾ। ਠੀਕ ਆ ਇਹ ਗੱਲ। ਕਹਿੰਦੇ ਜੀ ਇੱਕ ਫੀਲਿੰਗ ਲੁਕੀ ਹੁੰਦੀ ਆ ਜਦੋਂ ਕੋਈ ਕਹਿੰਦਾ ਕਿ ਮੈਨੂੰ ਕੋਈ ਫਰਕ ਨਹੀਂ ਪੈਂਦਾ। ਆਪਾਂ ਕਹਿ ਦਿੰਦੇ ਆ ਮੈਨੂੰ ਫਰਕ ਨਹੀਂ ਪੈਂਦਾ ਯਾਰ, ਤੂੰ ਜੋ ਮਰਜ਼ੀ ਕਰ। ਅਸਲ ਦੇ ਵਿੱਚ ਜਿਹਨੂੰ ਫਰਕ ਪੈਂਦਾ ਉਹੀ ਇਹ ਗੱਲ ਕਹਿੰਦਾ ਵਾ ਕਿ ਮੈਨੂੰ ਫਰਕ ਨਹੀਂ ਪੈਂਦਾ। ਆਪਾਂ ਕਿਸੇ ਨਾਲ ਲੜ ਲੈਂਦੇ ਆ, ਘਰ ਦੇ ਵਿੱਚ ਹੀ ਲੜ ਪਏ, ਚਲੋ ਆਪਣੀ ਵਾਈਫ ਦੇ ਨਾਲ ਲੜ ਪਏ, ਵਾਈਫ ਹਸਬੈਂਡ ਦੇ ਨਾਲ ਲੜ ਪਈ, ਆਪਾਂ ਕਹਿ ਦਿੰਦੇ ਆ ਨਾ ਜੋ ਮਰਜ਼ੀ ਕਰ ਯਾਰ ਮੈਨੂੰ ਫਰਕ ਨਹੀਂ ਪੈਂਦਾ। ਅਸਲ ਦੇ ਵਿੱਚ ਫਰਕ ਪੈਂਦਾ ਹੀ ਉੱਥੇ ਆ, ਹਨਾ। ਸੋ ਇਹ ਵੀ ਇੱਕ ਬਿਲਕੁਲ ਸੱਚੀ ਗੱਲ ਲਿਖੀ ਆ ਕਿ ਜਦੋਂ ਕੋਈ ਕਹਦੇ ਮੈਨੂੰ ਫਰਕ ਨਹੀਂ ਪੈਂਦਾ, ਉਹਦੇ ਵਿੱਚ ਵੀ ਇੱਕ ਫੀਲਿੰਗ ਲੁਕੀ ਹੁੰਦੀ ਆ ਬੰਦੇ ਦੀ। ਬੰਦਾ ਉੱਤੋਂ ਉੱਤੋਂ ਕਹਿ ਰਿਹਾ ਹੁੰਦਾ ਵਾ, ਪਰ ਦਿਲੋਂ ਉਹਨੂੰ ਫਰਕ ਬਹੁਤ ਜ਼ਿਆਦਾ ਪੈ ਰਿਹਾ ਸਾਹਮਣੇ ਵਾਲੇ ਦੇ ਰੁੱਸਣ ਦੇ ਨਾਲ, ਸਾਹਮਣੇ ਵਾਲੇ ਦੇ ਦੂਰ ਹੋਣ ਦੇ ਨਾਲ। ਹੁਣ ਤੀਜੀ ਗੱਲ ਕਹਿੰਦੇ ਆ ਜੀ ਇੱਕ ਦਰਦ ਲੁਕਿਆ ਹੁੰਦਾ ਜਦੋਂ ਕੋਈ ਕਹਿੰਦਾ it's okay.
ਜਦੋਂ ਕੋਈ ਬੰਦਾ ਕਹਿੰਦਾ ਨਾ ਕੋਈ ਗੱਲ ਨਹੀਂ, it's okay, ਆਪਾਂ ਸਾਹਮਣੇ ਵਾਲਾ ਸੌਰੀ ਮੰਗ ਰਿਹਾ, ਮਾਫੀ ਮੰਗ ਰਿਹਾ, ਤਾਂ ਆਪਾਂ ਗੱਲ ਨੂੰ ਖਤਮ ਕਰਨ ਦੇ ਲਈ ਕਹਿ ਦਿੰਦੇ ਹਾਂ it's okay. ਕੀ ਉਹ it's okay ਦੇ ਨਾਲ ਬੰਦਾ ਸਾਰਾ ਕੁਝ ਭੁੱਲ ਜਾਂਦਾ? ਨਹੀਂ। ਕਿਸੇ ਆਪਣੇ ਨੇ ਜਦੋਂ ਦਿਲ ਤੋੜਿਆ ਹੋਵੇ ਨਾ, ਤੇ ਆਪਾਂ ਕਹਿ ਦਿੰਦੇ ਹਾਂ, ਜੇ ਅਸੀਂ ਪੂਰੀ ਤਰ੍ਹਾਂ ਅੰਦਰੋਂ ਅੱਕ ਚੁੱਕੇ ਹਾਂ, ਥੱਕ ਚੁੱਕੇ ਹਾਂ, ਸਬਰ ਦੇ ਨਾਲ ਭਰ ਚੁੱਕੇ ਹਾਂ, ਤਾਂ ਆਪਾਂ ਕਹਾਂਗੇ it's okay, ਜੋ ਉਹਨੇ ਕਰਤੀ ਠੀਕ ਆ। ਪਰ ਉਹ it's okay ਕੋਈ ਆਮ ਗੱਲ ਨਹੀਂ, ਉਹਦੇ ਪਿੱਛੇ ਦਰਦ ਬਹੁਤ ਜ਼ਿਆਦਾ ਵਾ। ਉਹ ਇੱਕ ਦਰਦ ਨੂੰ ਪੀਣ ਦਾ ਤਰੀਕਾ ਹੀ ਆ ਜੀ it's okay ਕਹਿਣਾ। ਇਹ ਵੀ ਗੱਲ ਠੀਕ ਆ। ਚੌਥੀ ਗੱਲ ਆ ਕਿ ਇੱਕ ਲੋੜ ਲੁਕੀ ਹੁੰਦੀ ਆ ਜਦੋਂ ਕੋਈ ਕਹਿੰਦਾ ਮੈਨੂੰ ਇਕੱਲਾ ਛੱਡ ਦਿਓ। ਇਹ ਵੀ ਆਪਣੇ ਸਾਰਿਆਂ ਤੇ ਹਾਲਾਤ ਬਣ ਜਾਂਦੇ ਨੇ, ਆਪਣਾ ਕਿਸੇ ਨਾਲ ਗੱਲ ਕਰਨ ਨੂੰ ਦਿਲ ਨਹੀਂ ਕਰਦਾ, ਆਪਾਂ ਕਹਿੰਦੇ ਯਾਰ ਮੈਨੂੰ ਇਕੱਲਾ ਛੱਡ ਦਿਓ। ਕੋਈ ਵੀ ਕਿਸੇ ਤਰ੍ਹਾਂ ਦੀ ਗੱਲ ਸਾਡੇ ਨਾਲ ਹੋ ਗਈ, ਸਾਨੂੰ ਚੰਗੀ ਨਹੀਂ ਲੱਗੀ, ਕਿਸੇ ਨੇ ਫਿਰ ਦਿਲ ਤੋੜਨ ਦੀ ਗੱਲ ਬਾਰ-ਬਾਰ ਆਉਂਦੀ ਆ, ਕਿਸੇ ਨੇ ਤੁਹਾਡਾ ਦਿਲ ਤੋੜਿਆ, ਤੁਸੀਂ ਦੁਖੀ ਹੋ, ਤੁਸੀਂ ਕਹਿੰਦੇ ਹੋ ਮੈਨੂੰ ਇਕੱਲਾ ਛੱਡ ਦਿਓ। ਅਸਲ ਦੇ ਵਿੱਚ ਉਸ ਇਕੱਲੇਪਨ ਦੇ ਵਿੱਚ ਵੀ ਇੱਕ ਲੋੜ ਹੁੰਦੀ ਆ, ਤੁਹਾਨੂੰ ਇਹ ਚੀਜ਼ ਚਾਹੀਦੀ ਹੁੰਦੀ ਆ ਕਿ ਕੋਈ ਆ ਕੇ ਮੈਨੂੰ ਹੌਸਲਾ ਦੇਵੇ ਉਸ ਹਾਲਾਤ ਦੇ ਵਿੱਚ। ਪਰ ਆਪਾਂ ਉੱਤੋਂ ਉੱਤੋਂ ਕਹਿ ਦਿੰਦੇ ਆ ਮੈਨੂੰ ਇਕੱਲਾ ਛੱਡ ਦਿਓ। ਚਲੋ ਆਪਾਂ ਥੋੜ੍ਹੀ ਦੇਰ ਲਈ ਜੇ ਇਕੱਲੇ ਰਹਿ ਵੀ ਲਏ, ਪਰ ਜ਼ਿਆਦਾ ਦੇਰ ਲਈ ਉਦੋਂ ਇਕੱਲੇ ਨਹੀਂ ਰਹਿ ਸਕਦੇ, ਆਪਾਂ ਨੂੰ ਸਾਥ ਦੀ ਲੋੜ ਜ਼ਰੂਰ ਹੁੰਦੀ ਆ। ਪਰ ਇੱਥੇ ਮੈਂ ਇੱਕ ਗੱਲ ਕਹੂੰਗਾ ਵੀ ਜੇ ਤੁਹਾਨੂੰ ਇਕੱਲਿਆਂ ਰਹਿਣਾ ਆ ਗਿਆ ਨਾ, ਜੇ ਤੁਸੀਂ ਇਹ ਗੱਲ ਇੰਪਲੀਮੈਂਟ ਕਰਤੀ ਇਕੱਲਾ ਛੱਡ ਦੋ, ਤੇ ਉਹ ਤੁਸੀਂ ਆਪਣੀ ਜ਼ਿੰਦਗੀ ਜੇ ਜਿਉਣਾ ਸਿੱਖ ਗਏ, ਤਾਂ ਮੈਂ ਕਈ ਵਾਰ ਇਹ ਗੱਲ ਕਹੀ ਆ, ਤੁਹਾਡੇ ਤੋਂ ਕਾਮਯਾਬ ਇਨਸਾਨ ਕੋਈ ਨਹੀਂ ਹੈਗਾ ਦੁਨੀਆ ਤੇ। ਇੱਕ ਗੱਲ ਜਿਹੜੀ ਅਗਲੀ ਕਹਿੰਦੇ ਆ ਜੀ ਇਹ ਕਿ ਇੱਕ ਡੂੰਘੀ ਗੱਲ ਲੁਕੀ ਹੁੰਦੀ ਆ ਜਦੋਂ ਕੋਈ ਕਹਿੰਦਾ ਮੈਨੂੰ ਨਹੀਂ ਪਤਾ। ਇਹ ਵੀ ਗੱਲ ਠੀਕ ਆ, ਆਪਾਂ ਕਹਿੰਦੇ ਆ ਨਾ ਮੈਨੂੰ ਨਹੀਂ ਪਤਾ, ਕੋਈ ਆ ਕੇ ਤੁਹਾਨੂੰ ਪੁੱਛੇ ਵੀ ਆਹ ਕਿਵੇਂ ਹੋਇਆ, ਵੀ ਜਾਂ ਤੂੰ ਦੱਸ ਭਾਈ ਵੀ ਆਹ ਗੱਲ ਕਿਵੇਂ ਹੋਈ, ਤੁਸੀਂ ਕਹਿੰਦੇ ਹੋ ਮੈਨੂੰ ਨਹੀਂ ਪਤਾ। ਉਦੋਂ ਹੀ ਕਹਿੰਦੇ ਆ ਆਪਾਂ ਜਦੋਂ ਬਹੁਤ ਕੋਈ ਵੱਡੀ ਗੱਲ ਆ, ਡੂੰਘੀ ਗੱਲ ਆ, ਆਪਾਂ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਆ, ਭਾਵੇਂ ਉਹ ਨੈਗੇਟਿਵ ਪੱਖ ਤੋਂ ਆ ਤੇ ਭਾਵੇਂ ਉਹ ਪੋਜ਼ੀਟਿਵ ਪੱਖ ਤੋਂ ਆ। ਆਪਾਂ ਅਕਸਰ ਉਦੋਂ ਕਹਿ ਦਿੰਦੇ ਆ ਯਾਰ ਮੈਨੂੰ ਨਹੀਂ ਪਤਾ। ਆਪਾਂ ਲੁਕਾਉਣਾ ਚਾਹੁੰਦੇ ਆ, ਸਾਹਮਣੇ ਵਾਲੇ ਨੂੰ ਕੁਝ ਦੱਸਣਾ ਨਹੀਂ ਚਾਹੁੰਦੇ, ਪਰ ਉਹ ਪਤਾ ਨਹੀਂ ਦੇ ਪਿੱਛੇ ਡੂੰਘਾਈ ਜ਼ਰੂਰ ਹੁੰਦੀ ਆ ਗੱਲ ਦੀ। ਲਾਸਟ ਗੱਲ ਇਹ ਕਹਿੰਦੇ ਆ ਜੀ, ਗੱਲਾਂ ਦਾ ਸਮੁੰਦਰ ਲੁਕਿਆ ਹੁੰਦਾ ਜਦੋਂ ਕੋਈ ਚੁੱਪ ਰਹਿੰਦਾ ਵਾ। ਇਹ ਵੀ ਬਿਲਕੁਲ ਠੀਕ ਆ ਜੀ ਗੱਲ। ਜਦੋਂ ਕੋਈ ਇਨਸਾਨ ਚੁੱਪ ਹੋ ਜਾਂਦਾ ਨਾ, ਇਹਦਾ ਮਤਲਬ ਆ ਕਿ ਉਹ ਇੱਕ ਤਰ੍ਹਾਂ ਦੇ ਨਾਲ ਕਿਸੇ ਨੂੰ ਕਹਿ ਕਹਿ ਕੇ ਜਾਂ ਕਿਸੇ ਤੋਂ ਉਮੀਦ ਕਰ ਕਰਕੇ ਥੱਕ ਚੁੱਕਿਆ ਵਾ। ਹੁਣ ਉਹ ਚੁੱਪ ਹੋ ਗਿਆ, ਉਹ ਬੋਲਣਾ ਨਹੀਂ ਚਾਹੁੰਦਾ, ਉਹਨੂੰ ਪਤਾ ਵੀ ਮੇਰੇ ਬੋਲਣ ਦਾ ਕੋਈ ਫਾਇਦਾ ਨਹੀਂ ਹੋਣਾ। ਇਹ ਭੇਦ ਪਾ ਲਿਆ ਉਹਨੇ ਵੀ ਚੁੱਪ ਰਹਿਣ 'ਚ ਹੀ ਭਲਾਈ ਆ, ਮੇਰੇ ਬੋਲਣ ਦੇ ਨਾਲ ਕੁਝ ਬਦਲਣ ਵਾਲਾ ਨਹੀਂ ਹੈਗਾ। ਪਰ ਜਿਹੜਾ ਬੰਦਾ ਚੁੱਪ ਰਹਿੰਦਾ ਵਾ, ਉਹ ਇਹ ਨਹੀਂ ਜ਼ਰੂਰੀ ਕਿ ਉਹ ਮੀਸਣਾ ਹੀ ਹੋਊਗਾ ਜਾਂ ਉਹ ਸੁਭਾਅ ਪੱਖੋਂ ਇਦਾਂ ਦਾ ਹੀ ਹੋਊਗਾ। ਹੋ ਸਕਦਾ ਹਾਲਾਤਾਂ ਨੇ ਉਹਨੂੰ ਚੁੱਪ ਕਰਾਤਾ ਹੋਵੇ, ਪਰ ਚੁੱਪ ਰਹਿਣ ਵਾਲੇ ਜਿਹੜੇ ਲੋਕ ਹੁੰਦੇ ਨੇ, ਉਹਨਾਂ ਦੇ ਦਿਲ ਦੇ ਵਿੱਚ ਬਹੁਤ ਵੱਡੇ ਵੱਡੇ ਦਰਦ, ਭੇਦ ਤੇ ਬਹੁਤ ਹੋਰ ਜਿਹੜੀਆਂ ਗੱਲਾਂ ਜ਼ਿੰਦਗੀ ਦੀਆਂ, ਕੁਝ ਚੰਗੀਆਂ ਮਾੜੀਆਂ, ਸਾਰਾ ਕੁਝ ਸਮੋਈ ਬੈਠੇ ਹੁੰਦੇ ਆ ਲੋਕ ਉਹ ਆਪਣੇ ਦਿਲ ਦੇ ਵਿੱਚ। ਜਿੱਦਾਂ ਇਹ ਕਹਿ ਰਹੇ ਨੇ ਕਿ ਇੱਕ ਗੱਲਾਂ ਦਾ ਸਮੁੰਦਰ ਹੁੰਦਾ ਲੁਕਿਆ, ਉਹ ਚੁੱਪ ਨੇ ਲੁਕੋਇਆ ਹੁੰਦਾ। ਸੋ ਇਹ ਸਾਰੀਆਂ ਗੱਲਾਂ ਸੀਗੀਆਂ ਜੀ, ਮੈਨੂੰ ਬਹੁਤ ਖੂਬਸੂਰਤ ਸਤਰਾਂ ਇਹ ਸਾਰੀਆਂ ਲੱਗੀਆਂ। ਮੈਂ ਉਮੀਦ ਕਰਦਾ ਤੁਹਾਨੂੰ ਵੀ ਚੰਗੀਆਂ ਲੱਗੀਆਂ ਹੋਣਗੀਆਂ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਕਨਸੈਪਟ ਦੇ ਨਾਲ ਜਲਦੀ ਮਿਲਦਾ। ਤੇ ਮੈਂ ਐਂਡ ਤੇ ਇੱਕ ਬੇਨਤੀ ਕਰਨਾ ਚਾਹੂੰਗਾ, ਕੋਈ ਚੰਗੀ ਪੋਸਟ ਆ ਤੁਹਾਡੇ ਕੋਲ ਤੇ ਇੱਕ ਸ਼ਾਮ ਦਾ ਜਿਹੜਾ ਮੈਂ ਇੱਕ ਰਾਤ ਦਾ ਸੈਸ਼ਨ ਕਹਾਣੀਆਂ ਵਾਲਾ ਸ਼ੁਰੂ ਕੀਤਾ, ਸਵੇਰੇ ਜਾਂ ਦੁਪਹਿਰੇ ਇਹ ਵੀਡੀਓਜ਼ ਆਇਆ ਕਰਨਗੀਆਂ ਤੇ ਸ਼ਾਮ ਨੂੰ ਜਾਂ ਰਾਤ ਨੂੰ ਇੱਕ ਕਹਾਣੀ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਿਆ ਕਰੂੰਗਾ। ਤੁਹਾਡੇ ਕੋਲ ਕੋਈ ਵੀ ਚੰਗੀ ਕਹਾਣੀ ਆ, ਆਪਣਾ ਨਾਮ ਲਿਖ ਕੇ ਮੈਨੂੰ ਇਸ ਪੇਜ ਤੇ ਮੈਸੇਜ ਕਰ ਸਕਦੇ ਹੋ। ਧੰਨਵਾਦ ਜੀ।